ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ balachour ਤੋਂ ਦਿਖਾ ਰਹੇ ਹਾਂ, ਜਿੱਥੇ ਜ਼ਿਲ੍ਹਾ Nawanshahr ਦੀ ਤਹਿਸੀਲ balachour ਵਿਖੇ ਬਰਸਾਤ ਪੈਣ ਤੋਂ ਬਾਅਦ ਗਹੂੰਣ ਰੋਡ ਤੇ ਦਾਣਾ ਮੰਡੀ ਨੂੰ ਜਾਣ ਵਾਲੀ ਸੜਕ ਤਲਾਬ ਬਣੀ ਨਜ਼ਰ ਆ ਰਹੀ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਨੰਦ ਕਿਸ਼ੋਰ ਭਾਜਪਾ ਮੰਡਲ ਪ੍ਰਧਾਨ ਨੇ ਦੱਸਿਆ ਕਿ ਹਰ ਸਾਲ ਅਜਿਹੇ ਹਾਲਾਤ ਇੱਥੇ ਬਣੇ ਰਹਿੰਦੇ ਹਨ। ਥੋੜ੍ਹੇ ਮੀਂਹ ਪੈਣ ਤੋਂ ਬਾਅਦ ਹੀ ਇੱਥੇ ਪਾਣੀ ਖੜ੍ਹਾ ਹੋ ਜਾਂਦਾ ਹੈ ਅਤੇ ਉਹਨਾਂ ਨੇ ਕਿਹਾ ਕਿ ਹੁਣ ਅਜਿਹਾ ਪ੍ਰਤੀਤ ਹੁੰਦਾ ਹੈ ਕਿ ਇੱਥੋਂ ਲੰਘਣ ਲਈ ਕਿਸ਼ਤੀ ਦਾ ਇਸਤੇਮਾਲ ਕਰਨਾ ਪਵੇਗਾ। ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਦੇ ਕੋਈ ਅਧਿਕਾਰੀ ਵੀ ਇਸ ਗੱਲ ਵੱਲ ਧਿਆਨ ਨਹੀਂ ਦੇ ਰਹੇ। ਲੋਕ ਪਾਣੀ ਖੜ੍ਹਾ ਦੇਖ ਕੇ ਸੜਕ ਤੋਂ ਪਿੱਛੇ ਮੁੜ ਰਹੇ ਨੇ ਅਤੇ ਕਈਆਂ ਦੇ ਤਾਂ ਮੋਟਰਸਾਈਕਲ ਵੀ ਇੱਥੇ ਪਾਣੀ ਚੋਂ ਲੰਘਣ ਕਰਕੇ ਬੰਦ ਹੋ ਗਏ ਹਨ। ਉਹਨਾਂ ਨੇ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ ਕਿ ਜਿਹੜਾ ਸ਼ਹਿਰ ਵਿੱਚ ਸੀਵਰੇਜ ਪਾਇਆ ਹੋਇਆ ਉਸ ਦੀ ਸਫਾਈ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾਵੇ ਤਾਂ ਜੋ ਸੜਕ ਤੇ ਪਾਣੀ ਇਸ ਤਰ੍ਹਾਂ ਨਾ ਖੜ੍ਹੇ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਤੇ ਮੇਰਾ ਆਪਣਾ ਸ਼ੋਰੂਮ ਹੈ ਜੀ। ਹਾਂ।
ਅੱਛਾ ਜੀ, ਤੇ ਇਹ ਜਿਹੜਾ ਪਾਣੀ ਜਿਹੜਾ ਹਰ ਵਾਰੀ ਖੜਾ ਹੁੰਦਾ ਹੈ ਜਾਂ ਇਹ ਐਤਕੀ ਹੋਇਆ ਖੜਾ ਬਰਸਾਤ ਨਾਲ? ਪਹਿਲੀ ਬਰਸਾਤ ਪਈ ਹੈ ਤਾਂ।
ਇਹ ਦੇਖੋ ਸਰ, ਗੱਲ ਹੈਗੀ ਏਦਾਂ ਕਿ ਇਹ ਜਿਹੜੀ ਬਰਸਾਤ ਹੈ, ਇਹ ਅਸੀਂ ਕਈ ਸਾਲਾਂ ਤੋਂ ਦੇਖ ਰਹੇ ਹਾਂ ਕਿ ਇਹ ਪਾਣੀ ਜਿਹੜਾ ਆ ਐਦਾਂ ਹੀ ਖੜਾ ਹੁੰਦਾ ਹੈ ਤੇ ਇਹਦੇ ਬਾਰੇ ਕਿਸੇ ਪ੍ਰਸ਼ਾਸਨ ਦੀ ਕੋਈ ਜ਼ਿੰਮੇਵਾਰੀ ਨਹੀਂ। ਮੰਡੀਕਰਨ ਬੋਰਡ ਜਿਹੜਾ ਕਿ ਲੱਖਾਂ ਰੁਪਏ ਸਾਤੋਂ ਟੈਕਸ ਦੇ ਰੂਪ ਵਿੱਚ ਲੈ ਰਿਹਾ ਆ ਤੇ ਅਸੀਂ ਲੱਖਾਂ ਰੁਪਏ ਲਾ ਕੇ ਉਰੇ ਸ਼ੋਰੂਮਸ ਹੈ, ਬਹੁਤ ਜਿਹੜੇ ਰੈਜ਼ੀਡੈਂਸ ਵੀ ਉਰੇ ਹੈਗੇ ਆ, ਜਿਹੜੇ ਲੋਕ ਆਪਣੀ ਫੈਮਲੀਜ਼ ਨਾਲ ਰਹਿ ਰਹੇ ਆ। ਹਜੇ ਤੇ ਕਿ ਮੀਂਹ ਜਿਹੜਾ ਥੋੜੇ 2-4 ਘੰਟੇ ਪਿਆ, ਜੇ ਜ਼ਿਆਦਾ ਮੀਂਹ ਪੈਂਦਾ ਆ ਤਾਂ ਜਿੱਥੇ ਮੈਂ ਖੜਾ ਆ ਇੱਥੇ ਵੀ ਪੂਰਾ ਪਾਣੀ ਭਰ ਜਾਂਦਾ ਹੈ। ਤੇ ਜਿਹੜਾ ਇਹਨਾਂ ਦਾ ਸੀਵਰੇਜ ਸਿਸਟਮ ਹੈ, ਜਿਹੜਾ ਵੀ ਪਾਣੀ ਨਿਕਾਸੀ ਦਾ ਸਿਸਟਮ, ਉਹ ਇੰਨਾ ਕੁ ਚੋਕ ਹੋ ਚੁੱਕਾ ਹੈ ਕਿਉਂਕਿ ਜਦ ਮੰਡੀ ਦਾ ਸੀਜ਼ਨ ਹੁੰਦਾ ਆ, ਉਹ ਤੋਂ ਬਾਅਦ ਜਿਹੜਾ ਵੀ ਉਹ ਘਾਹ ਫੂਸ ਬਚ ਜਾਂਦਾ, ਉਹਦੀ ਕੋਈ ਸਫਾਈ ਨਹੀਂ ਹੁੰਦੀ। ਔਰ ਇਹ ਬਜਟ ਜਿਹੜਾ ਆ, ਇਹ ਲੱਖਾਂ ਰੁਪਏ ਦਾ ਬਜਟ ਮੰਡੀਕਰਨ ਬੋਰਡ ਨੂੰ ਸਫਾਈ ਲਈ ਦਿੱਤਾ ਜਾਂਦਾ ਆ ਤੇ ਕੋਈ ਇਹਦੇ ਉੱਪਰ ਕਿਸੇ ਦੀ ਕੋਈ ਅਫਸਰ ਜਿਹੜੇ ਉਹ ਏਸੀ ਲਾ ਕੇ ਆਪਣੇ ਆਪਣੇ ਆਫਿਸ 'ਚ ਬੈਠੇ ਆ, ਕਿਸੇ ਨੂੰ ਕਿਸੇ ਦੇ ਸਿਰ ਤੇ ਜੂੰ ਨਹੀਂ ਰੀਂਗਦੀ। ਅਸੀਂ ਕਈ ਵਾਰ ਇਸ ਚੀਜ਼ ਨੂੰ ਪ੍ਰਸ਼ਾਸਨ ਨੂੰ ਬੇਨਤੀ ਕਰ ਚੁੱਕੇ ਹਾਂ ਵੀ ਆਓ ਮਿਲ ਕੇ ਇਹਦਾ ਹੱਲ ਕਰੀਏ। ਫਿਰ ਇਹ ਜਿਹੜੀ ਸੜਕ ਬਣਾਈ ਆ ਇਹਨਾਂ ਨੇ ਥੋੜੇ ਟਾਈਮ ਪਹਿਲਾਂ ਹੀ ਬਣਾਈ ਆ ਔਰ ਇਹਨੂੰ ਇੰਨੀ ਕੁ ਨੀਵੀਂ ਕਰ ਦਿੱਤਾ ਕਿ ਮੁੜ ਕੇ ਇਹ ਨੀਵੀਂ ਹੋਣ ਦੇ ਬਾਵਜੂਦ ਇਹ ਜਿਹੜਾ ਪਾਣੀ ਉਹ ਫਿਰ ਇੱਥੇ ਹੀ ਖੜਿਆ ਜੀ। ਤੇ ਇਹ ਨਾ ਇਹ ਪ੍ਰਸ਼ਾਸਨ ਦੀ ਕੋਈ ਮਿਲੀ ਭੁਗਤ ਆ, ਜਿਹੜੇ ਵੀ ਪੋਲੀਟੀਕਲ ਬੰਦੇ ਆ ਰਾਜਨੀਤੀ ਤੌਰ ਤੇ ਉਹ ਕਹਿੰਦੇ ਸੀ ਸਰਕਾਰ ਜਿਹੜੀ ਮੌਜੂਦਾ ਹੈ ਕਿ ਅਸੀਂ ਇੱਕ ਬਦਲਾਵ ਲਿਆਵਾਂਗੇ, ਆਹ ਉਹਨਾਂ ਨੇ ਬਦਲਾਵ ਲਿਆਤਾ। ਇਹ ਪਾਣੀ ਹੋ ਸਕਦਾ ਕਿ ਇੱਥੋਂ ਲੋਕਾਂ ਨੂੰ ਕ੍ਰਾਸ ਕਰਨ ਲਈ ਬੋਟ ਦਾ ਕੋਈ ਇੰਤਜ਼ਾਮ ਕਰਨਾ ਪਵੇ, ਕਿਸ਼ਤੀ ਆਊਗੀ, ਕਿਉਂਕਿ balachour ਦੇ ਵਿੱਚ ਦੇਖੋ ਜੇ ਟ੍ਰੈਫਿਕ ਦਾ ਆਪਾਂ ਸਿਸਟਮ, ਭੱਦੀ ਰੋਡ ਇੰਨਾ ਕੁ ਪ੍ਰੈਸ਼ਰਾਈਜ਼ ਹੋ ਜਾਂਦਾ ਕਿ ਇੱਥੋਂ ਲੋਕ ਕੁਛ ਇੱਧਰੋਂ ਲੰਘ ਜਾਂਦੇ ਸੀ ਤੇ ਕੁਛ ਉੱਧਰੋਂ ਚਲੇ ਜਾਂਦੇ ਸੀ। ਇਸ ਵੇਲੇ ਇੱਥੋਂ ਲੰਘਣਾ ਬੜਾ ਮੁਸ਼ਕਲ ਹੈ ਤੇ ਇੱਕ ਆਮ ਲੋਕਾਂ ਦੀ ਆਵਾਜ਼ ਹੈ ਕਿ ਇਹ ਜਿਹੜਾ ਪਾਣੀ ਦਾ ਸਿਸਟਮ ਹੈ, ਇਹਨੂੰ ਵਧੀਆ ਤਰੀਕੇ ਨਾਲ ਸਫਾਈ ਕਰਕੇ ਆਉਣ ਵਾਲੇ ਦਿਨਾਂ 'ਚ ਫਿਰ ਹੋਰ ਵੀ ਬਰਸਾਤ ਹੋਣੀ ਆ ਤੇ ਇਹਨੂੰ ਆਪਾਂ ਵਧੀਆ ਸਿਸਟਮ ਨੂੰ ਸ਼ਹਿਰ ਦੀ ਬਿਹਤਰੀ ਲਈ ਤੇ ਸਾਫ਼ ਸੁਥਰਾ ਸ਼ਹਿਰ ਬਣਾਈਏ।
ਜਿਹੜਾ ਪਿਛਲੇ ਸਾਲ ਆਪਾਂ ਜਿੱਦਾਂ ਹਾਲਾਤ ਦੇਖੇ ਸੀ ਕਿ ਐਫਸੀਆਈ ਗੋਦਾਮ ਜਿਹੜਾ ਹੈਗਾ ਸੀ ਉਹਦੀ ਕੰਧ ਟੁੱਟ ਗਈ ਸੀ, ਉਹ ਵੀ ਹਲੇ ਤੱਕ ਬਣੀ ਨਹੀਂ ਹੈਗੀ ਆ, ਉਹ ਵੀ ਸਾਨੂੰ ਦਿਖ ਰਹੀ ਹੈ, ਇੱਥੋਂ ਦੂਰੋਂ ਦਿਖ ਰਹੀ ਆ।
ਦੇਖੋ, ਉਹ ਅੰਡਰ ਕੰਸਟਰਕਸ਼ਨ ਹੈ। ਮੈਂ ਦੇਖਿਆ ਉੱਥੇ ਉਹਨਾਂ ਨੇ ਪਿੱਲਰਸ ਵਗੈਰਾ ਪਾਏ ਆ, ਬਟ ਉਹਨਾਂ ਨੇ ਵੀ ਇੰਨਾ ਕੁ ਟਾਈਮ ਲੈ ਲਿਆ, ਇੱਕ ਸਾਲ ਉਹਨਾਂ ਨੂੰ ਇਹਨੂੰ ਰੀਕਨਸਟਰਕਸ਼ਨ ਕਰਨ ਚ ਲੱਗ ਗਿਆ, ਜਿਹੜੀ ਕਿ ਟਿਲ ਟੂਡੇ it's uncomplete ਆ, ਉਹ ਬਿਲਕੁਲ ਕੰਪਲੀਟ ਨਹੀਂ ਹੋਈ। ਤੇ ਉਹ ਵੀ ਸਰਕਾਰ ਜਾਂ ਜਿਹੜੇ ਬੰਦੇ ਨੂੰ ਵੀ ਠੇਕਾ ਦਿੱਤਾ ਹੋਊਗਾ, ਉਹ ਸਰਕਾਰ ਨਾਲ ਕਿੱਦਾਂ ਲੈਣ ਦੇਣ ਕਰਦੇ ਆ, ਸਾਡੀ ਸਮਝ ਤੋਂ ਬਾਹਰ ਆ। ਜ਼ਿੰਮੇਵਾਰੀ ਤਾਂ ਹੀ ਲੈਣੀ ਚਾਹੀਦੀ ਪੋਲੀਟੀਕਲੀ ਜਾਂ ਕੋਈ ਸਮਾਜ ਦੀ, ਜੇ ਤੁਸੀਂ ਜ਼ਿੰਮੇਵਾਰੀ ਨਿਭਾ ਸਕਦੇ ਹੋ, ਨਹੀਂ ਤਾਂ ਆਪਣੇ ਆਪਣੇ ਘਰਾਂ 'ਚ ਬੈਠ ਕੇ ਲੋਕ ਵੀ ਆਨੰਦ ਮਾਣਦੇ ਤਾਂ ਉਹਨਾਂ ਨੂੰ ਵੀ ਬੈਠਣਾ ਚਾਹੀਦਾ। ਤੁਸੀਂ ਹੁਣ ਮੇਰੇ ਸਾਹਮਣੇ ਹੀ ਦੇਖੋ, ਇੱਕ ਬੰਦਾ ਆ ਜਿਹੜਾ ਕਿ ਆਪਣੇ ਤੁਰ ਕੇ ਆ ਰਿਹਾ ਆ ਤੇ ਉਹ ਉੱਥੇ ਇਹਨਾਂ ਦਿਨਾਂ ਦੇ ਵਿੱਚ ਕੋਈ ਵੀ ਕੀੜਾ ਮਕੌੜਾ ਵੀ ਆ ਸਕਦਾ, ਜਿਹੜਾ ਕਿ ਸਾਡੇ ਲਈ ਹੋਰ ਵੀ ਡੇਂਜਰਸ ਹੋ ਸਕਦਾ। ਤੇ ਇਸ ਕਰਕੇ ਇਹਨਾਂ ਲੋਕਾਂ ਨੂੰ, ਸਰਕਾਰ ਨੂੰ ਮੈਂ ਮੰਗ ਕਰਦਾ ਆ ਕਿ ਇਹਨੂੰ ਛੇਤੀ ਤੋਂ ਛੇਤੀ ਜੋ ਵੀ ਇਹਦਾ ਸੀਵਰੇਜ ਬਲੌਕ ਹੋਇਆ ਆ, ਵਾਟਰ ਸਿਸਟਮ ਬਲੌਕ ਹੋਇਆ, ਉਹਨੂੰ ਕਲੀਅਰ ਕਰਕੇ ਜਿਹੜੇ ਵੀ ਠੇਕੇਦਾਰ ਆ ਉਹਨਾਂ ਤੋਂ ਠੇਕਾ ਲੈ ਕੇ ਕਿਸੇ ਵਧੀਆ ਬੰਦੇ ਨੂੰ, ਜਿਹੜਾ ਵੀ ਇਹ 'ਚ ਕੰਮ ਕਰਨੇ ਦਾ ਇੰਟਰਸਟਡ ਹੋਵੇ, ਉਹਨੂੰ ਦਿੱਤਾ ਜਾਵੇ। ਧੰਨਵਾਦ।